ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾ। ਹਰ ਹਰ ਨਾਮ ਜੋ ਜਨ ਜਪੈ ਸੋ ਆਇਆ ਪਰਵਾਨ, ਤਿਸ ਜਨ ਕੈ ਬਲਿਹਾਰਨੈ। ਜਿਨ ਭਜਿਆ ਪ੍ਰਭ ਨਿਰਬਾਨ, ਜਨਮ ਮਰਨ ਦੁਖ ਕਟਿਆ। ਹਰ ਭੇਟਿਆ ਪੁਰਖ ਸੋ ਜਾਨ, ਸੰਤ ਸੰਗ ਸਾਗਰ ਤਰੇ, ਜਨ ਨਾਨਕ ਸੱਚਾ ਤਾਨ। ਮਹੱਲਾ ਪੰਜਵਾ। ਭਲਕੇ ਉਠ ਪਰਹੁਣਾ ਮੇਰੇ ਘਰ ਆਵੋ, ਪਾਉ ਪਖਾਲਾ ਤਿਸ ਕੇ ਮਨ ਤਨ ਨਿਤ ਪਾਵੋ। ਨਾਮ ਸੁਣੇ ਨਾਮ ਸੰਗਰਹਿ, ਨਾਮੇ ਲਿਵ ਲਾਵੋ। ਗ੍ਰਹਿ ਧਨ ਸਭ ਪਵਿੱਤਰ ਹੋਏ, ਹਰ ਕੇ ਗੁਣ ਗਾਵੋ। ਹਰ ਨਾਮ ਵਪਾਰੀ ਨਾਨਕਾ ਵਡ ਭਾਗੀ ਪਾਵੋ। ਪੌੜੀ। ਜੋ ਤੁਧ ਪਾਵੈ ਸੋ ਭਲਾ, ਸੱਚ ਤੇਰਾ ਭਾਣਾ। ਤੂੰ ਸਭ ਮੈਂ ਹੈ ਵਰਤਦਾ, ਸਭ ਮਾਇ ਸਮਾਨਾ। ਥਾਨ ਥਨੰਤਰ ਰਵ ਰਿਆ, ਜੀਆਂ ਅੰਦਰ ਜਾਣਾ। ਸਾਧ ਸੰਗ ਮਿਲ ਪਾਈਐ, ਮਨ ਸੱਚੇ ਭਾਣਾ। ਨਾਨਕ ਪ੍ਰਭ ਸਰਨਾਗਤੀ, ਸਦ ਸਦ ਕੁਰਬਾਨਾ। ਸ਼ਲੋਕ ਮਹੱਲਾ ਪੰਜਵਾ। ਚੇਤਾਈ ਤਾ ਚੇਤ ਸਾਹਿਬ ਸੁੱਚਾ ਸੋ ਧਨੀ, ਨਾਨਕ ਸਤਿਗੁਰ ਸੇਵਾ ਚੜ ਬੋਹਿਥ ਭਉਜਲ ਪਾਰ ਪਾਉ। ਮਹੱਲਾ ਪੰਜਵਾ। ਵਾਊ ਸੰਦੇ ਕਪੜੇ ਪੈ ਰਹੈ ਗਰਭ ਗਵਾਰ, ਨਾਨਕ ਨਾਲ ਨਾ ਚੱਲਣੀ ਜਾਲਾ ਬਲ ਹੋਏ ਛਾਰ। ਪੌੜੀ। ਸੇਈ ਉਬਰੈ ਜਗੈ ਵਿੱਚ ਜੋ ਸਚੈ ਰਖੇ, ਮੋਹ ਡਿਠੈ ਤਿਨ ਕੈ ਜੀਵੀਐ ਹਰ ਅੰਮ੍ਰਿਤ ਚਖੇ। ਕਾਮ ਕ੍ਰੋਧ ਲੋਭ ਮੋਹ ਸੰਗ ਸਾਦਾ ਭਖੇ, ਕਰ ਕਿਰਪਾ ਪ੍ਰਭ ਆਪਣੀ ਹਰਿ ਆਪ ਪਰਖੇ। ਨਾਨਕ ਚਲਤ ਨਾ ਜਾਪਨੀ ਕੋ ਸਕੈ ਨਾ ਲਖੇ। ਸ਼ਲੋਕ ਮਹੱਲਾ ਪੰਜਵਾ। ਨਾਨਕ ਸੋਈ ਦਿਨ ਸੋ ਸੁਹਾਵੜਾ, ਜਿਤ ਪ੍ਰਭ ਆਵੈ ਚਿਤ।
ਜਿਤ ਦਿਨ ਵਿਸਰੈ ਪਾਰ ਬ੍ਰਹਮਾ, ਫਿਟ ਭਲੇਰੀ ਰੁੱਤ। ਮਹੱਲਾ ਪੰਜਵਾ। ਨਾਨਕ ਮਿਤਰਾਈ ਤਿਸ ਸਿਉ, ਸਭ ਕਿਸ ਜਿਸ ਕੈ ਹਾਥ। ਕੋ ਮਿੱਤਰਾ ਸੇ ਕਾਂਢੀਐ, ਇਕ ਵਿਖ ਨਾ ਚੱਲਹਿ ਸਾਥ। ਪੌੜੀ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਜਿਸ ਸਿਮਰਤ ਸੁਖ ਪਾਈਐ, ਸਭ ਤਿਖਾ ਬੁਝਾਈ। ਕਰ ਸੇਵਾ ਪਾਰ ਬ੍ਰਹਮ, ਗੁਰ ਭੁਖ ਰਹੈ ਨਾ ਕਾਈ। ਸਗਲ ਮਨੋਰਥ ਪੁੰਨਿਆ, ਅਮਰਾ ਪਦ ਪਾਈ। ਤੁਧ ਜੇਵਡ ਤੂੰ ਹੈ ਪਾਰ ਬ੍ਰਹਮ, ਨਾਨਕ ਸਰਨਾਈ। ਸ਼ਲੋਕ ਮਹੱਲਾ ਪੰਜਵਾ। ਡਿਠੜ ਹਬ ਠਾਏ, ਊਨ ਨਾ ਕਾਈ ਜਾਏ। ਨਾਨਕ ਲੱਧਾ ਤਿਨ ਸੁਆਉ, ਜਿਨਾ ਸਤਿਗੁਰ ਭੇਟਿਆ। ਮਹੱਲਾ ਪੰਜਵਾ। ਦਾਮਨੀ ਚਮਤਕਾਰ, ਤਿਉ ਵਰ ਤਾਰਾ ਜਗ ਖੇ। ਵਥ ਸੁਹਾਵੀ ਸਾਏ, ਨਾਨਕ ਨਾਮ ਜਪੰਦੋ ਤਿਸਾ ਤਨੀ। ਪੌੜੀ। ਸਿਮਰਤ ਸਾਸਤਰ ਸੋਧ, ਸਭ ਕਿਨ ਕੀਮ ਨਾ ਜਾਣੀ। ਜੋ ਜਨ ਭੇਟੈ ਸਾਧ ਸੰਗ, ਸੋ ਹਰ ਰੰਗ ਮਾਣੀ। ਸਚ ਨਾਮ ਕਰਤਾ ਪੁਰਖ, ਇਹ ਰਤਨਾ ਖਾਣੀ। ਮਸਤਕ ਹੋਵੈ ਲਿਖਿਆ, ਹਰ ਸਿਮਰ ਪਰਾਣੀ। ਤੋ ਸਾਧਚੈ ਸਚ ਨਾਮ, ਨਾਨਕ ਮੇਹ ਮਾਣੀ। ਸ਼ਲੋਕ ਮਹੱਲਾ ਪੰਜਵਾ। ਅੰਤਰ ਚਿੰਤਾ ਨੈਣੀ ਸੁਖੀ, ਮੂਲ ਨਾ ਉਤਰੈ ਭੁਖ। ਨਾਨਕ ਸਚੇ ਨਾਮ ਬਿਨਾ ਕਿਸੈ ਨਾ ਲਥੋ ਦੁਖ। ਮਹੱਲਾ ਪੰਜਵਾ। ਮੁਠੜੇ ਸੇਈ ਸਾਥ, ਜਿਨੀ ਸਚ ਨਾ ਲੱਦਿਆ। ਨਾਨਕ ਸੇ ਸਬਾਸ, ਜਿਨੀ ਗੁਰ ਮਿਲ ਇਕ ਪਛਾਣਿਆ। ਪੌੜੀ। ਜਿਥੇ ਬੈਸਨ ਸਾਧ ਜਨ, ਸੋ ਥਾਨ ਸੋਹੰਦਾ। ਹੋਏ ਸੇਵਨ ਸਮਰੱਥ ਆਪਣਾ, ਬਿਨਸੇ ਸਭ ਮੰਦਾ। ਪਤੁ ਧਾਰਨ ਪਾਰ ਬ੍ਰਹਮ, ਸੰਤ ਵੇਦ ਕਹੰਦਾ।
ਭਗਤ ਵਸਲ ਤੇਰਾ ਬਿਰਦ ਹੈ, ਜੁਗ ਜੁਗ ਵਰਤੰਦਾ। ਨਾਨਕ ਜਾਚੈ ਏਕ ਨਾਮ, ਮਨ ਤਨ ਪਵੰਦਾ। ਸ਼ਲੋਕ ਮਹੱਲਾ ਪੰਜਵਾ। ਚਿੜੀ ਚੌਕੀ ਪਉ ਫੁੱਟੀ, ਵਗਣ ਬਹੁਤ ਤਰੰਗ। ਅਚਰਜ ਰੂਪ ਸੰਤਨ ਰਚੇ, ਨਾਨਕ ਨਾਮੈ ਰੰਗ। ਮਹੱਲਾ ਪੰਜਵਾ। ਘਰ ਮੰਦਰ ਖੁਸ਼ੀਆਂ, ਤਹੀਂ ਜਹ ਤੂੰ ਆਵੈ ਚੇਤਾ। ਦੁਨੀਆ ਕੀਆਂ ਵਡਿਆਈਆਂ, ਨਾਨਕ ਸਭ ਕੋ ਮੇਤਾ। ਪੌੜੀ। ਹਰ ਤਨ ਸੱਚੀ ਰਾਸ ਹੈ, ਕਿਨ ਵਿਰਲੇ ਜਾਤਾ। ਤਿਸੇ ਪ੍ਰਾਪਤ ਪਾਏ ਰੋ ਜਿਸ ਦੇ ਵਿਧਾਤਾ। ਮਨ ਤਨ ਭੀਤਰ ਮੌਲਿਆ, ਹਰ ਰੰਗ ਜਨ ਰਾਤਾ। ਸਾਧ ਸੰਗ ਗੁਣ ਗਾਇਆ, ਸਭ ਦੁਖੇ ਖਾਤਾ। ਨਾਨਕ ਸੋਈ ਜੀਵਿਆ, ਜਿਨ ਇਕ ਪਛਾਤਾ। ਸ਼ਲੋਕ ਮਹੱਲਾ ਪੰਜਵਾ। ਖਖੜੀਆਂ ਸੁਹਾਵੀਆਂ, ਲਗੜੀਆਂ ਅਕ ਕੰਠ। ਬਿਰਹਿ ਵਿਛੋੜਾ ਧਨੀ ਸਿਓ, ਨਾਨਕ ਸਹਿ ਸਹਿ ਗੰਠ। ਮਹੱਲਾ ਪੰਜਵਾ। ਵਿਸਾਰਿੰਦੇ ਮਰ ਗਏ, ਮਰ ਭੇ ਨਾ ਸਕੈ ਮੂਲ। ਬੇਮੁਖ ਹੋਏ RAM ਤੇ, ਜਿਉ ਤਸਕਰ ਉਪਰ ਸੂਲਾ। ਪੌੜੀ। ਸੁਖ ਨਿਧਾਨ ਪ੍ਰਭ ਏਕ ਹੈ, ਅਬਿਨਾਸੀ ਸੁਣਿਆ। ਜਲ ਥਲ ਮਹੀ ਅਲ ਪੂਰਿਆ, ਘਟ ਘਟ ਹਰ ਭਨਿਆ। ਊਚ ਨੀਚ ਸਭ ਇਕ ਸਮਾਨ, ਕੀਟ ਹਸਤੀ ਬਣਿਆ। ਮੀਤ ਸਖਾ ਸੁਤ ਬੰਧਪ ਸਭ ਤਿਸ ਦੇ ਜਣਿਆ। ਤੁਸ ਨਾਨਕ ਦੇਵੈ ਜਿਸ ਨਾਮ, ਤਿਨ ਹਰ ਰੰਗ ਮਨਿਆ। ਸ਼ਲੋਕ ਮਹੱਲਾ ਪੰਜਵਾ। ਜਿਨਾ ਸਾਸ ਗਿਰਾਸ ਨ ਵਿਸਰੈ, ਹਰ ਨਾਮਾ ਮਨ ਮੰਤ।
ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਮਹੱਲਾ ਪੰਜਵਾ। ਅਠੇ ਪਹਿਰ ਪੌਂਦਾ ਫਿਰੈ, ਖਾਵਣ ਸੰਦੜੈ ਸੂਲ। ਦੋਜਕ ਪੌਂਦਾ ਕਿਉ ਰਹੈ, ਜਾ ਚਿਤ ਨਾ ਹੋਏ ਰਸੂਲ। ਪੌੜੀ। ਤਿਸੈ ਸਰੇ ਬੋ ਪੁਰਾਣੀਓ, ਜਿਸ ਦੈ ਨਾਉ ਪੱਲੇ। ਐਥੈ ਰਹੋ ਸੋਹਿਲਿਆ, ਅੱਗੇ ਨਾਲ ਚੱਲੈ। ਘਰ ਬੰਦੋ ਸਚ ਧਰਮ ਕਾ, ਗੱਡ ਥੰਮ ਆਹੱਲੈ। ਓਟ ਲਹਿਓ ਨਾਰਾਇਣ ਦੀਨ ਦੁਨੀਆ ਚੱਲੈ। ਨਾਨਕ ਪਕੜੇ ਚਰਨ ਹਰ, ਤਿਸ ਦਰਗਾਹ ਮੱਲੈ।